ਇੱਕ ਮੈਂ ਅਖੀਰ ਵਿੱਚ ਬੇਨਤੀ ਕਰਾਂ, ਜੋ ਸਾਡਾ ਇਲਾਕਾ ਵੀ ਹੈ, ਚਾਹੇ ਅਸੀਂ ਹਿਮਾਚਲ ਦੇ ਵਿੱਚ ਹਾਂ, ਪਰ ਕਦੇ ਅਸੀਂ ਵੀ ਪੰਜਾਬ ਦਾ ਹਿੱਸਾ ਹੋਇਆ ਕਰਦੇ ਸੀ, ਅਸੀਂ ਵੀ ਦੇਸ਼ ਪੰਜਾਬ ਦੇ ਵਾਸੀ ਸੀ। ਤੇ ਅੱਜ ਦੇਸ਼ ਪੰਜਾਬ ਦੇ ਉੱਪਰ ਜੇ ਬਿਪਤਾ ਆਈ ਹੈ, ਚਾਹੇ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ, ਅੱਜ ਹੜ੍ਹਾਂ ਦੀ ਮਾਰ ਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ ਹੈ। ਕੱਲ੍ਹ ਦੀ ਨਿਊਜ਼ ਸੀ, 2 ਦਰਜਨਾਂ ਤੋਂ ਵੱਧ ਤਾਂ ਲੋਕ ਆਪਣੇ ਸਵਾਸ ਤਿਆਗ ਗਏ ਇਹਨਾਂ ਹੜ੍ਹਾਂ ਕਰਕੇ। ਕਿੰਨੇ ਲਾਪਤਾ ਨੇ, ਕਿੰਨੇ ਪਸ਼ੂ ਰੁੜ੍ਹ ਗਏ, ਕਿੰਨੇ ਪਸ਼ੂਆਂ ਦੀਆਂ ਜਾਨਾਂ ਚਲੀਆਂ ਗਈਆਂ। ਤੇ ਲੋਕਾਂ ਨੇ ਏਡੇ ਏਡੇ ਸੋਹਣੇ ਘਰ ਬਣਾਏ ਸਨ ਜਿਨ੍ਹਾਂ ਦੇ ਵਿੱਚ 8-8, 10-10 ਫੁੱਟ ਪਾਣੀ ਭਰਿਆ ਹੋਇਆ ਹੈ। ਸੋ ਅਸੀਂ ਜਿੰਨਾ ਵੀ ਆਪਣੇ ਵੱਲੋਂ ਸਹਿਯੋਗ ਕਰ ਸਕਦੇ ਹਾਂ, ਜਾਂ ਘੱਟ ਤੋਂ ਘੱਟ ਉਹਨਾਂ ਦੇ ਵਾਸਤੇ ਅਰਦਾਸ ਜ਼ਰੂਰ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ, ਦੇਸ਼ ਪੰਜਾਬ ਦੀ ਰਾਖੀ ਕਰੋ, ਪਾਤਸ਼ਾਹ ਮਿਹਰ ਭਰਿਆ ਹੱਥ ਰੱਖੋ। ਜਿਹੜੀ ਬਿਪਤਾ ਪੰਜਾਬ ਦੇ ਉੱਪਰ ਪਈ ਹੈ ਹੜ੍ਹਾਂ ਵਰਗੀ, ਇਸ ਬਿਪਤਾ ਨੂੰ ਗੁਰੂ ਤੋਂ ਬਿਨਾਂ ਕੋਈ ਬਚਾ ਨਹੀਂ ਸਕਦਾ। ਜਿਨ੍ਹਾਂ ਨੇ ਪੁੱਤਾਂ ਵਰਗੀ ਜ਼ਮੀਨ ਪਾਲੀ ਹੋਵੇ, ਪੁੱਤਾਂ ਵਰਗੀ ਫਸਲ ਤਿਆਰ ਕੀਤੀ ਹੋਵੇ, ਜਿਹੜੀ ਪੱਕਣ ਤੇ ਤਿਆਰ ਖੜ੍ਹੀ ਹੋਵੇ, ਤੇ ਉਹੀ ਫਸਲਾਂ ਅੱਜ ਖਤਮ ਹੋਈਆਂ ਪਈਆਂ ਨੇ। ਇਸ ਕਰਕੇ ਅਰਦਾਸ ਜ਼ਰੂਰ ਕਰਨੀ ਹੈ। ਸਾਨੂੰ ਤਾਂ ਪਾਤਸ਼ਾਹ ਨੇ ਸਿਧਾਂਤ ਹੀ ਸਰਬੱਤ ਦੇ ਭਲੇ ਦਾ ਬਖਸ਼ਿਆ ਹੈ। ਸਾਡੀਆਂ ਰਗਾਂ ਵਿੱਚ ਤਾਂ ਖੂਨ ਹੀ ਪੰਜਾਬ ਵਾਲਾ ਹੈ। ਸੋ ਘੱਟ ਤੋਂ ਘੱਟ ਅਰਦਾਸ ਜ਼ਰੂਰ ਆਪਾਂ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ, ਦੇਸ਼ ਪੰਜਾਬ ਨੂੰ ਫਿਰ ਹਰਿਆ ਭਰਿਆ ਕਰ ਦਵੋ। ਇਹ ਹੜ੍ਹਾਂ ਵਰਗੀ ਬਿਪਤਾ ਪਈ ਹੈ, ਬੜੇ ਲੋਕ ਤੰਗ ਆਏ ਨੇ, ਪਰ ਇੱਕ ਚੀਜ਼ ਵੇਖਣ ਵਾਲੀ ਹੈ, ਉਹਨਾਂ ਦੇ ਜੀਵਨ ਵਿੱਚੋਂ ਗੁਰੂ ਦਾ ਜਜ਼ਬਾ ਬੜਾ ਵੱਡਾ ਦੇਖਣ ਨੂੰ ਮਿਲਦਾ ਪਿਆ ਹੈ। ਘਰਾਂ ਦੇ ਘਰ ਟੁੱਟ ਗਏ, ਰੁੜ੍ਹ ਗਏ, ਪਰਿਵਾਰ ਲਾਪਤਾ ਹੋ ਗਏ, ਪਰ ਫਿਰ ਵੀ ਕਿਸੇ ਨੂੰ ਪੁੱਛੋ ਹਾਲ ਕੀ ਹੈ, ਅਗਲਾ ਆਖਦਾ ਚੜ੍ਹਦੀ ਕਲਾ ਹੈ। ਕੱਲ੍ਹ ਇੱਕ ਬਜ਼ੁਰਗ ਦੀ ਵੀਡੀਓ ਦੇਖ ਰਿਹਾ ਸੀ, ਕਿਸੇ ਦੂਜੇ ਤੀਜੇ ਪਿੰਡੋਂ ਰੁੜ੍ਹ ਕੇ ਆ ਰਿਹਾ, ਇੱਕ ਛੋਟੀ ਜਿਹੀ ਪਲਾਸਟਿਕ ਦੀ ਪੀਪੀ ਸੀ ਹੱਥ ਵਿੱਚ, ਉਸ ਪਲਾਸਟਿਕ ਦੀ ਪੀਪੀ ਦੇ ਨਾਲ ਤਰਦਾ ਹੋਇਆ ਆ ਰਿਹਾ, ਕਿੰਨੇ ਕਿਲੋਮੀਟਰ ਤੈਰਦਾ ਹੀ ਪਾਣੀ ਵਿੱਚ ਆਇਆ। ਤੇ ਜਦੋਂ ਬੰਦਿਆਂ ਨੇ ਫੜ ਕੇ ਬਾਹਰ ਕੱਢਿਆ, ਪੁੱਛਿਆ, ਬਜ਼ੁਰਗੋ ਹਾਲ ਕੀ ਹੈ? ਤੇ ਆਖਿਆ ਚੜ੍ਹਦੀ ਕਲਾ ਹੈ। ਕੈਸਾ ਰੱਬ ਨੇ ਜਜ਼ਬਾ ਭਰਿਆ ਹੈ ਸਾਡੇ ਅੰਦਰ, ਸਾਡੀ ਕੌਮ ਦੇ ਅੰਦਰ। ਵੱਡੇ ਵੱਡੇ ਬੰਨ੍ਹ ਟੁੱਟੇ, ਉਹਨਾਂ ਬੰਨਾਂ ਦੇ ਉੱਪਰ ਖੜ੍ਹ ਕੇ ਵੀ ਬਾਣੀ ਦਾ ਪਾਠ ਗਾ ਰਹੇ ਨੇ ਸਿੱਖ, ਤੇ ਬੰਨ੍ਹ ਮਿੱਟੀ ਦੇ ਨਾਲ, ਥੈਲਿਆਂ ਦੇ ਨਾਲ ਭਰੇ ਜਾ ਰਹੇ ਨੇ। ਹੜ੍ਹਾਂ ਨੂੰ ਰੋਕਣਾ, ਏਡੇ ਏਡੇ ਦਰਿਆਵਾਂ ਨੂੰ ਬੰਨ੍ਹ ਲਾਉਣੇ ਆਮ ਬੰਦਿਆਂ ਦੀ ਗੱਲ ਨਹੀਂ। ਇਹ ਤਾਂ ਬਾਣੀ ਦਾ ਜਜ਼ਬਾ ਹੈ, ਬਾਣੀ ਦਾ ਸਿਧਾਂਤ ਹੈ, ਗੁਰੂ ਸਾਹਿਬ ਦੀ ਕਿਰਪਾ ਹੈ ਜਿਹੜੀ ਏਡੇ ਏਡੇ ਵੱਡੇ ਕਾਰਜ ਕਰਵਾ ਰਹੀ ਹੈ। ਸੋ ਅਸੀਂ ਅਰਦਾਸ ਕਰਨੀ ਹੈ ਕਿ ਪਾਤਸ਼ਾਹ ਚਾਹੇ ਸਾਡੇ ਲੀਡਰਾਂ ਦੀਆਂ ਨਾਕਾਮੀਆਂ ਨੇ, ਪਰ ਜੇ ਪੰਜਾਬ ਤੇ ਅੱਜ ਬਿਪਤਾ ਪਈ ਹੈ, ਤੁਸੀਂ ਰੱਖਿਆ ਕਰੋ, ਤੁਹਾਡੇ ਤੋਂ ਬਿਨਾਂ ਕੋਈ ਦੇਸ਼ ਪੰਜਾਬ ਦੀ ਰਾਖੀ ਕਰਨ ਵਾਲਾ ਨਹੀਂ। ਸੋ ਆਪਾਂ ਸਾਰਿਆਂ ਨੇ ਅਰਦਾਸ ਵੀ ਕਰਨੀ ਹੈ। ਆਓ ਹੁਣ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਹੋਵੇਗਾ। ਕਥਾ ਵਿਚਾਰਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਣੀਆਂ ਸੁਭਾਵਿਕ ਹਨ। ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।